ਫਰਿਗੜ ਚੂੜੀਆਂ ਚ ਹਲਕਾ ਸੰਗਠਨ ਇਨਚਾਰਜ ਦਲਜੀਤ ਸਿੰਘ ਲਕੀਤ ਦੇ ਸਾਬਕਾ ਸਰਪੰਚ ਜਸਪਾਲ ਸਿੰਘ ਲੰਗਰਵਾਲ ਦੀ ਟੀਮ ਵੱਲੋਂ ਖੁਫੀਆ ਐਕਸ਼ਨ ਕਰਦੇ ਆਇਆ ਇੱਕ ਪ੍ਰਾਈਵੇਟ ਗੋਦਾਮ ਚੋਂ ਸਰਕਾਰੀ ਕਣਕ ਦੀ ਲੋਡ ਗੱਡੀ ਕਾਬੂ ਕਰਕੇ ਪੁਲਸ ਦੇ ਹਵਾਲੇ ਕੀਤੀ ਗਈ ਥਾਣਾ ਫਰਿਗੜ ਚੂੜੀਆਂ ਨੇ ਤੁਰੰਤ ਐਕਸ਼ਨ ਲੈਂਦੇ ਹੋਏ ਕੀਤਾ ਮਾਮਲਾ ਦਰਜ ਪੁਲਸ ਨੇ ਗੋਦਾਮ ਵਾਲਗਰ ਦੇ ਡਿਪੂ ਹੋਲਡਰ ਤੇ ਕੀਤਾ ਪਰਚਾ ਦਰਜ ਇਹਦੇ ਸਬੰਧ ਵਿੱਚ ਸਾਡੇ ਪੱਤਰਕਾਰ ਸਰਬੀਰ ਸਿੱਧੂ ਤੇ ਜਸਦੀਪ ਢਿਲੋਂ ਦੀ ਖਾਸ ਰਿਪੋਰਟ ਪਬਲਿਕ ਪ੍ਰਾਈਮ ਟੀਵੀ ਫਤਿਹਗੜ ਚੂੜੀਆਂ ਅੱਜ ਜੀ ਅਸੀਂ ਫਤਿਹਗੜ ਚੂੜੀਆਂ 'ਚ ਕਾਫੀ دیر ਦਾ ਰੋਲਾ ਪਾਉਂਦੇ ਆ ਰਹੇ ਹਾਂ ਕਿ ਗਰੀਬਾਂ ਦੀ ਜਿਹੜੀ ਕਣਕ ਵੰਡਦੇ ਆਪਾਂ ਘਰਾਂ ਦੇ ਵਿੱਚ ਮਤਲਬ ਸਰਕਾਰੀ ਕਣਕ ਜਿਹੜੀ ਆਉਂਦੀ ਆ ਅਸੀਂ ਕਾਫੀ دیر ਦਾ ਕੰਨੇ ਆਉਂਦੇ ਆ ਵੀ ਬੜਾ ਤਕੜਾ ਘੁਟਾਲਾ ਚੱਲਣ ਰਿਹਾ ਅੱਜ ਅਸੀਂ ਮੌਕੇ ਦੇ ਉੱਤੇ ਹੀ ਆਪਣਾ ਇੱਕ ਖਾਲਸਾ ਕੇਅਰ ਹਸਪੀਟਲ ਹੈ ਉਹਦੇ ਲਾਗੇ ਇੱਕ ਘਾਰਿਆ ਉਹਦੇ ਵਿੱਚ ਜਿਹੜੀ ਗਰੀਬਾਂ ਨੂੰ ਕਣਕ ਵੰਡੀ ਜਾਂਦੀ ਆ ਉਹਦੇ ਕਰੀਬ 80 ਤੋਂੜੇ ਆ ਗੱਡੀ ਪਿੱਛੇ ਲੱਗੀ ਆ ਨੰਬਰ ਤੁਸੀਂ ਦੇਖ ਸਕਦੇ ਹੋ ਇਹਨੂੰ ਮੋਕੇ ਦੇ ਉੱਤੇ ਹੀ ਐਸਐਚਓ ਫਤੇਗੜ ਚੂੜੀਆਂ ਨੇ ਜਾ ਕੇ ਮੋਕੇ ਦੇ ਉੱਤੇ ਫੜਿਆ ਵਾ ਔਰ ਬਾਕੀ ਜਿਹੜੀ ਪ੍ਰਸ਼ਾਸਨ ਨਾਲ ਗੱਲਬਾਤ ਹੋ ਗਈ ਆ ਕਿਉਂਕਿ ਬਿਲਕੁਲ ਸਾਬਤ ਆ ਨਾ ਇਹਨਾਂ ਕੋਲ ਕੋਈ ਗੇਟਪਾਸ ਆ ਨਾ ਕੋਈ ਇਹਨਾਂ ਕੋਲ ਬਿਲਟੀ ਆ ਕੋਈ ਇਹ ਬਿਲਕੁਲ ਹੀ ਜਿਹੜੀ ਗਰੀਬ ਲੋਕਾਂ ਦੀ ਕਣਕ ਆ ਇਹ ਦੋ ਨੰਬਰ ਚ ਵਿੱਚ ਜਾਣੀ ਸੀ ਇਹਦੇ ਵਿੱਚ ਜਿੰਨੇ ਵੀ ਮੁਲਾਜ਼ਮ ਫਤੇਗੜ ਚੂੜੀਆਂ ਦੇ ਵਿੱਚ ਕੱਕ ਇੰਸਪੈਕਟਰ ਲੱਗੇ ਹੋਏ ਆ ਐਫਐਸਓ ਆ ਇਹ ਸਾਰੇ ਰਲੇ ਹੋਏ ਆ ਬੜੀ ਦੇਰ ਦੇ ਆਪਾਂ ਕਹਿੰਦੇ ਹੁੰਨੇ ਆ ਕਿ ਆ ਪਿੰਡ ਚ ਘਟ ਦਿੱਤੀ ਜਾਂਦੀ ਕਣਕ ਇੱਥੇ ਆ ਪ੍ਰੋਬਲਮ ਆ ਕੋਈ ਧਿਆਨ ਨਹੀਂ ਦਿੰਦੇ ਮੇਰੀ ਇਹ ਮੰਗਿਆ ਪ੍ਰਸ਼ਾਸਨ ਕੋ ਕਿ ਜਿੰਨੇ ਵੀ ਮੁਲਾਜ਼ਮ ਇੱਥੇ ਆ ਹਰਮੀਤ ਸਿੰਘ ਆ ਇੱਕ ਹੋਰ ਸੁਮੇਤ ਆ ਕੀ ਨਾ ਉਹਨਾਂ ਦਾ ਇੱਕ ਐਫਐਸਓ ਆ ਅਮਰਜੀਤ ਆ ਬੜੀ ਯਾਰੀ ਫੋਨ ਕਰ ਚੁੱਕੇ ਆ ਕਈ ਵਾਰੀ ਤੇ ਫੋਨ ਨਹੀਂ ਚੁੱਕਦੇ ਤੇ ਬਹੁਤੀ ਵਾਰ ਟਾਲ ਦਿੰਦੇ ਆ ਵੀ ਆ ਗੱਲ ਹੋ ਗਈ ਇਦਾਂ ਪਰ ਅਸੀਂ ਜਿਹੜੇ ਸਿੰਨੇ ਵੀ ਸਾਡੇ ਵਲੰਟੀਅਰ ਆ ਅਸੀਂ ਲੋਕਾਂ ਦੇ ਨਾਲ ਇਹ ਤੱਕਾ ਨਹੀਂ ਹੋਣ ਦੇਣਾ ਜੋ ਲੋਕਾਂ ਦੀ ਸਰਕਾਰ ਸਹੂਲਤਾਂ ਦੇ ਰਹੀ ਆ ਉਹ ਸਾਡਾ ਫਰਜ਼ ਆ ਵੀ ਅਸੀਂ ਸਾਰੇ ਲੋਕਾਂ ਦੇ ਘਰਾਂ ਦੇ ਵਿੱਚ ਪਹੁੰਚਾਉਣੀ ਆ ਕਿਉਂਕਿ ਸੀਐਮ ਸਾਹਿਬ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਸਰਕਾਰ ਇੱਕ ਸਾਫ਼ ਸੁਥਰੀ ਇਮਾਨਦਾਰ ਸਰਕਾਰ ਆ ਉਹਦੇ ਵਿੱਚ ਜਿਹੜਾ ਕੋਈ ਵੀ ਘਟਾਲਾ ਆਪਾਂ ਬਰਦਾਸ਼ਤ ਨਹੀਂ ਕਰਨਾ ਕਿਉਂਕਿ ਫਟੇਗੜ ਚੂੜੀਆਂ ਤੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ ਮੋਤ ਮਿਰ ਨੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦੱਸਿਆ ਕਿ ਕਿਤੇ ਵੀ ਕੋਈ ਦੋ ਨੰਬਰ ਦਾ ਕੰਮ ਹੁੰਦਾ ਸਾਨੂੰ ਸਦੋਂ ਰਾਤ ਦਿਨ ਅਸੀਂ ਹਾਜ਼ਰ ਹਾਂ ਕਿਉਂਕਿ ਕੋਈ ਵੀ ਚੀਜ਼ ਜਿਹੜੀ ਆ ਆਪਾਂ ਜਿਹੜੀਆਂ ਲੋਕਾਂ ਕੋਲ ਜੇ ਸਰਕਾਰ ਸਹੂਲਤ ਦੇ ਰਹੀ ਆ ਉਹ ਲੋਕਾਂ ਨੂੰ ਮਿਲਣੀ ਚਾਹੀਦੀ ਆ ਇਹਦੇ ਵਿੱਚ ਮੈਂ ਇਹਨਾਂ ਜ਼ਰੂਰ ਕਹਿਣਾ ਚਾਹੂੰਗਾ ਕਿ ਸਾਡੇ ਜ਼ਿਲ੍ਹਾ ਪ੍ਰਧਾਨ ਜੋਬਰੰਦਾਵਾ ਜੀ ਸਾਡੇ ਲੋਕ ਸਭਾ ਅੰਚਾਰ ਜੀ ਸ਼ਰਮਾ ਜੀ ਉਹ ਸਾਰਿਆਂ ਨੇ ਹਦਾਇਤਾਂ ਕੀਤੀਆਂ ਆਪਣੇ ਵਰਕਰਾਂ ਨੂੰ ਸਰਪੰਚ ਸਾਹਿਬ ਆ ਇਹਨਾਂ ਦੀ ਡਿਊਟੀ ਵੀ ਲਗਾਈ ਹੋਈ ਆ ਕਿ ਜੇ ਵੀ ਕਿਸੇ ਪਿੰਡ ਦੇ ਵਿੱਚ ਕਿਤੇ ਕੋਈ ਘਟ ਦਿੱਤੀ ਜਾਂਦੀ ਕਣਕ ਕਿਤੇ ਕੋਈ ਪ੍ਰੋਬਲਮ ਆਉਂਦੀ ਆ ਔਰ ਤੁਸੀਂ ਜਾ ਕੇ ਉਹ ਦੇਖਣਾ ਵਾ ਉਹ ਕਾਫੀ ਰੋਲਾ ਬਣਾਵਾ ਪਰ ਹੁਣ ਇਹ ਆ ਕਿ ਹੁਣ ਦੇਖਣਾ ਵਾ ਕਿ ਐਸ ਐਚਓ ਸਾਹਿਬ ਨੂੰ ਦੱਸ ਦਿੱਤਾ ਮੌਕੇ ਦੇ ਉੱਤੇ ਸਬੂਤ ਦੇ ਨਾਲ 80 ਦੇ ਕਰੀਬ ਤੋੜੇ ਜਿਹੜੇ ਆ ਉਹ ਫੜ ਲਏ ਆ ਬਾਕੀ ਜਿਹੜਾ ਉਹਦੇ ਘਰ ਦੇ ਵਿੱਚ ਬੰਦੇ ਤੇ ਗੜਾਉਣ ਆ ਉਹਦੇ ਵਾਸਤੇ ਵੀ ਆਪਾਂ ਕਹਿ ਰਹੇ ਆ ਲੈ ਕੇ ਮੈਨੂੰ ਨਾਲ ਲੈ ਕੇ ਉਹ ਚੈੱਕ ਕੀਤਾ ਜਾਊਗਾ ਕਿ ਉੱਥੇ ਕੀ ਕੋਈ ਆ ਕਦਾ ਕੀ ਡਰਾਈਵਰ ਡਰਾਈਵਰ ਵੀ ਫੜ ਲਿਆ ਵਾ ਗੱਡੀ ਵੀ ਮਾਲਕ ਦੀ ਗੱਡੀ ਤਾਂ ਹੋਈ ਆ ਕਿੱਥੋਂ ਕੜਕ ਲਿਆਂਦੀ ਗਈ ਇਹ ਕੜਕ ਦੱਸ ਰਿਹਾ ਜੀ ਕਿ ਮੈਨੂੰ ਕੋਈ ਵਿਜੇ ਕੋਈ ਨਿਕੋਸਰਾ ਤੋਂ ਲਿਆਂਦੀ ਆ ਤੇ ਕੋਈ ਵਿਜੇ ਇੰਸਪੈਕਟਰ ਆ ਉਹਨੇ ਲਦਾਈ ਹੈਗੀ ਤੇ ਬਾਕੀ ਇਹਨਾਂ ਨੇ ਇਹ ਵੀ ਸਾਹਮਣੇ ਸਾਬਤ ਆ ਵੀ ਇਹਨਾਂ ਵਿੱਚ ਨਹੀਂ ਹੀ ਕੜ ਕੇ ਇਹ ਦੇਖੋ ਹਗਾ ਇਸ ਕੋ ਗੇਟ ਪਾਸ ਹੈਗਾ ਕੋਈ ਗੇਟ ਪਾਸ ਨਹੀਂ ਹੈ ਜੀ ਕੋਈ ਕੁਝ ਨਹੀਂਗਾ ਇਹ ਮੌਕੇ ਦੇ ਉੱਤੇ ਇਹਨੂੰ ਫੜਿਆ ਵਾ ਹੁਣ ਦੇ ਦੇ ਕਾਰਦੋ ਵਾਹ ਗਿਆ ਕਾਰਵਾਈ ਵਾਸਤੇ ਉਸ ਦੀ ਕੀ ਕਾਰਵਾਈ ਹੋਈ ਪੁਲਿਸ ਨੇ ਐਸ ਐਚਓ ਸਾਹਿਬ ਉਸੇ ਵਾਲੇ ਹੀ ਆਏ ਨੇ ਉਹ ਐਸ ਐਚਓ ਸਾਹਿਬ ਨੇ ਵੈਰੀਫਾਈ ਕੀਤਾ ਸਾਰਾ ਔਰ ਕਰਕੇ ਬਣਦੀ ਜਿਹੜੀ ਉਹ ਕਾਰਵਾਈ ਕਰ ਰਹੇ ਔਰ ਬਾਕੀ ਦੇਖਦੇ ਆਂ ਆ ਵੀ ਗਾਡੀ ਇਹਨਾਂ ਦੇ ਵਿੱਚੋਂ ਹੋਰ ਕੀ ਲੱਭਦਾ ਕਰਨ ਬੜੀਆ ਕੀ ਆ ਪਿੱਛੇ ਸਾਰਾ ਮਾਮਲਾ ਮੈਂ ਸਰਕਾਰ ਦੇ ਔਰ ਤੁਹਾਡੇ ਧਿਆਨ ਦਿਲਾਉਣਾ ਚਾਹੁੰਦਾ ਹਾਂ ਕਿ ਸਾਨੂੰ ਕਈ ਦਿਨਾਂ ਤੋਂ ਗੁਪਤ ਤੌਰ ਤੇ ਸੂਚਨਾ ਮਿਲ ਰਹੀਆਂ ਸੀ ਲਿਖਤੀ ਵੀ ਜੁਬਾਨੀ ਵੀ ਸਭ ਸੂਚਨਾ ਮੇਰੇ ਅਸੀ ਕਣਕ ਦਾ ਬਹੁਤ ਵੱਡੇ ਪੱਧਰ ਤੇ ਫਤਿਹਗੜ ਚੂੜੀਆਂ ਹਲਕੇ ਦੇ ਵਿੱਚ ਇਨਸਪੈਕਟਰ ਡੀਪੂ ਹੌਡਰ ਔਰ ਕੁਝ ਸਿਆਸੀ ਲੋਕ ਵੀ ਵਿੱਚ ਰਲ ਕੇ ਇਹ ਗਲਤ ਕੰਮ ਕਰ ਰਿਹਾ ਹੈ ਜਦੋਂ ਕਿ ਅਸੀਂ ਪਿਛਲੇ 2 ਸਾਲ ਤੋਂ ਵੀ ਦੋ ਤਿੰਨ ਗੱਡੀਆਂ ਫੜੀਆਂ ਲੇਕਿਨ ਸਾਡੇ ਕਹਿਣੇ ਤੇ ਕੋਈ ਨਾ ਪ੍ਰਸ਼ਾਸਨ ਲੱਗਾ ਨਾ ਕਿਸੇ ਨੇ ਸਾਡੀ ਪਾਰਟੀ ਦੀ ਗੱਲ ਸੁਣੀ ਸੋ ਅਸੀਂ ਇਸ ਚੀਜ਼ ਨੂੰ ਵਰਕ ਧਿਆਨ ਵਿੱਚ ਧਿਆਨ ਕਰਦੇ ਹੋਇਆ ਇਸ ਕੰਮ ਨੂੰ ਫੜਨ ਵਾਸਤੇ ਅਸੀਂ ਤਿੰਨ ਜਣੇ ਸਵੇਰ ਦੇ 8 ਵਜੇ ਤੇ ਲੱਗੇ ਹੋਏ ਸੀ ਇੱਕ ਮੈਂ ਸਰਪੰਚ ਸਪਾਲ ਸਿੰਘ ਲੰਗਰਵਾਲ ਸਰਪੰਚ ਸੁੰਦਰ ਲਵਦੀਪ ਔਰ ਰਾਣਾ ਸੁੰਦਰ ਅਸੀਂ ਤਿੰਨ ਜਣੇ ਸਵੇਰ ਦੇ ਇਸ ਗੱਡੀ ਤੇ ਮਗਰ ਲੱਗੇ ਹੋਏ ਸੀ ਜਦੋਂ ਕਿ ਸਾਨੂੰ ਸ਼ਾਮੀ ਕੋਈ ਤਕਰੀਬਨ 7 ਵਜੇ ਕਾਮਯਾਬੀ ਮਿਲੀ ਆ ਅਸੀਂ ਗੇਟ ਦੇ ਅੰਦਰ ਗੱਡੀ ਵੜਦੀ ਦੇਖੀ ਔਰ ਆਪਣੇ ਸੀਨੀਅਰ ਕਮੰਡਰਾਂ ਨੂੰ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ ਜੋ ਕਿ ਮੌਕੇ ਤੇ ਆਏ ਉਹਨਾਂ ਨੇ ਕਿ ਪੁਲਿਸ ਨੂੰ ਬੁਲਾਇਆ ਪੁਲਿਸ ਨੇ ਆਣ ਕੇ ਗੱਡੀ ਚੈੱਕ ਕੀਤੀ ਜੋ ਕਿ ਗੱਡੀ ਬਿਲਕੁਲ ਨਜਾਇਜ਼ ਪਾਈ ਗਈ ਹੈ ਔਰ ਪੁਲਿਸ ਥਾਣੇ ਲਿਆਂਦੀ ਗਈ ਹੈ ਜਦੋਂ ਕਿ ਇਹ ਮੈਂ ਜਵਨਦਾਵਾਜੀ ਦੀ ਦਿੱਤੀ ਹੋਈ ਡਿਊਟੀ ਕਰ ਰਿਹਾ ਹਾਂ ਲੱਕੀ ਜੀ ਦੀ ਆਪਣੇ ਰਜੀਵ ਸ਼ਰਮਾ ਜੀ ਦੀ ਜਦੋਂ ਦੀ ਮੈਨੂੰ ਡਿਊਟੀ ਮਿਲੀ ਹੈ ਮੈਂ ਇਹਨਾਂ ਨੂੰ ਇਨਸਪੈਕਟਰਾਂ ਨੂੰ ਇੱਕ ਗਰੁੱਪ ਬਣਾਇਆ ਹੋਇਆ ਜਿਨ੍ਹਾਂ ਨੂੰ ਮੈਂ ਕਿਹਾ ਹੋਇਆ ਵੀ ਜਦੋਂ ਗੱਡੀ ਕਿਸੇ ਸਟੋਰ ਤੋਂ ਨਿਕਲਦੀ ਆ ਸਾਨੂੰ ਗੱਡੀ ਨੰਬਰ ਗੇਟ ਪਾਸ ਦਿੱਤਾ ਜਾਵੇ ਔਰ ਜਗ੍ਹਾ ਦੱਸੀ ਜਾਵੇ ਕਿ ਕਿਸ ਜਗ੍ਹਾ ਤੇ ਜਾ ਕੇ ਵੰਦਣੀ ਆ ਔਰ ਡੀਪ ਆਰਡਰ ਆਪਣੀਆਂ ਮਨਮਾਨੀਆਂ ਕਰਦੇ ਨੇ ਉਹ ਨਹੀਂ ਰੁਕ ਰਹੇ ਅਜੇ ਵੀ ਇਨਸਪੈਕਟਰਾਂ ਦਾ ਵੀ ਕੁਝ ਕੰਝ ਕਸਿਆ ਜਾਵੇ ਇਨਸਪੈਕਟਰ ਬਿਲਕੁਲ ਨਾਲ ਰਲੇ ਹੋਇਆ ਇੱਕ ਸਾਡੇ ਪਾਰਵਾਲ ਦਾ ਡਿਪਲੋਮਾ ਡਰਗਵਿੰਦਰ ਸਿੰਘ ਸਾਡੇ ਕੋਲੋਂ 5 ਸਾਲ ਤੋਂ ਉਹੀ ਕੰਮ ਕਰ ਰਿਹਾ ਸਾਰਾ ਗਲਤ ਕੰਮ ਉਹੀ ਕਰਵਾ ਰਿਹਾ ਮੈਂ ਕਿਹਨੋਂ ਇਹ ਸਰਕਾਰ ਤੁਹਾਡੀ ਤੁਹਾਡੀ ਸੁਣਵਾਈਆਂ ਨਹੀਂ ਸੁਣਵਾਈ ਸਾਡੀ ਹੈਗੀ ਆ ਲੇਕਿਨ ਸਾਨੂੰ ਜੋ ਭਗਵੰਤ ਮਾਨ ਜੀ ਦੇ ਹੁਕਮ ਨੇ ਨਾ ਕਿ ਜੋ ਵੀ ਚੋਰੀ ਦਾ ਕੰਮ ਆ ਉਹ ਸਾਨੂੰ ਪ੍ਰੈਕਟੀਕਲ ਫੜ ਕੇ ਦਿਓ ਉਹ ਨਹੀਂ ਬਖਸ਼ਿਆ ਜਾਵੇਗਾ ਸੋ ਅਸੀਂ ਭਗਵੰਤ ਮਾਨ ਜੀ ਦਾ ਹੁਕਮ ਮੰਨਦੇ ਹਾਂ ਅੱਜ ਪ੍ਰੈਕਟੀਕਲ ਚੋਰੀ ਫੜ ਕੇ ਦਿੱਤੀ ਆ ਹੁਣ ਭਗਵੰਦਰ ਮਾਨ ਜੀ ਦੀ ਮਰਜ਼ੀ ਆ ਇਹਨਾਂ ਨੂੰ ਫਾਇ ਲਾਉਂਦਾ ਕਿ ਛੱਡਦਾ ਵਾ ਇਹ ਤੁਹਾਨੂੰ ਕਿੱਥੋਂ ਸੂਚਨਾ ਮਿਲੀ ਸੀ ਪੀ ਇਹ ਸਾਰੀ ਜਿਹੜਾ ਵਾ 2 ਨੰਬਰ ਚੋਂ ਹੋ ਰਹੀ ਆ ਅਸੀਂ ਜੀ ਸਾਰੇ ਹਲਕੇ ਦੇ ਵਿੱਚ ਫੜੇ ਘੜ ਚੋਰੀਆਂ ਦੇ ਵਿੱਚ ਆਪਣਾ ਹਰ ਜਗ੍ਹਾ ਤੇ ਬੰਦੇ ਕਾਇਮ ਕੀਤੇ ਹੋਏ ਆ ਹਰ ਡੀਪੂ ਜਿੱਥੇ ਗਦਾਮ ਇਹਨਾਂ ਦੇ ਬਣਿਆ ਹੋਇਆ ਉੱਥੇ ਇੱਕ ਇੱਕ ਦੋ ਦੋ ਬੰਦੇ ਅਸੀਂ ਗੁਪਤ ਛੱਡੇ ਹੋਏ ਆ ਸਾਨੂੰ ਜਦੋਂ ਤੋਂ ਸੂਚਨਾ ਮਿਲਦੀ ਅਸੀਂ ਇਹਨਾਂ ਦਾ ਪਿੱਛਾ ਕਰਦੇ ਆਏ ਆ ਲੇਕਿਨ ਇਹ ਚੋਰ ਬਹੁਤ ਹੀ ਤੇਜ਼ੀ ਨਾਲ ਕੰਮ ਕਰ ਰਹੇ ਹਨ ਜਿਨ੍ਹਾਂ ਨੂੰ ਅਸੀਂ ਬੜੇ ਤਰੀਕੇ ਨਾਲ ਇਹਨਾਂ ਨੂੰ ਜਾਲ ਵਿੱਚ ਫਸਾ ਕੇ ਗੱਡੀ ਦੇ ਮਗਰ ਲਾਇਆ ਇਹਨਾਂ ਨੂੰ ਇਹ ਪਤਾ ਨਹੀਂ ਲੱਗਾ ਕਿ ਅਸੀਂ ਇਹਨਾਂ ਦੇ ਮਗਰ ਲੱਗੇ ਹੋਏ ਆਂ ਲੇਕਿਨ ਗੱਡੀ ਅੰਦਰ ਵੜ ਗਏ ਅਸੀਂ ਆਂ ਆਪਣੇ ਸੀਨੀਅਰ ਕਮਾਂਡਰਾਂ ਨੂੰ ਸੱਦ ਕੇ ਉਹਦੇਦਾਰਾਂ ਨੂੰ ਸੱਦ ਕੇ ਗੱਡੀ ਫੜਾਈ ਆਂ ਔਰ ਉਹਨਾਂ ਪੁਲਿਸ ਨੂੰ ਸੂਚਿਤ ਕਰਕੇ ਗੱਡੀ ਥਾਣੇ ਵਿੱਚ ਲੈ ਆਂਦੀ ਹੈ ਸਾਨੂੰ ਉਸ ਗਦਾਮੇ ਵਿੱਚ ਹੋਰ ਵੀ ਆਸ ਆ ਕਿ ਉੱਥੇ ਹਮੇਸ਼ਾ ਹੀ ਚੋਰੀ ਦਾ ਮਾਲ ਉਤਰਦਾ ਹੈ ਅਸੀਂ ਇਹ ਮੰਗ ਕਰਦੇ ਹਾਂ ਪ੍ਰਸ਼ਾਸਨ ਕੋਲੋਂ ਭਗਵੰਦ ਮਾਨ ਜੀ ਕੋੋਂ ਜਿਸ ਤਰ੍ਹਾਂ ਇਮਾਨਦਾਰੀ ਦੇ ਰਸਤੇ ਚੱਲ ਕੇ ਔਰ ਲੋਕਾਂ ਕੋਲੋਂ ਕੰਮ ਕਰਾਉਣਾ ਚਾਹੁੰਦੇ ਆ ਮੈਂ ਉਮੀਦ ਕਰਦਾ ਹਾਂ ਭਗਵੰਦ ਮਾਨ ਜੀ ਇਹਨਾਂ ਨੂੰ ਸਖਤ ਤੋਂ ਸਖਤ ਤਜਾਵਾ ਦੇਣਗੇ ਜਿਹੜੇ ਵੀ ਸਿਆਸੀ ਲੀਡਰ ਦੀ ਵਿੱਚ ਸ਼ਾਇ ਹੈ ਉਸ ਨੂੰ ਖਾਸ ਕਰਕੇ ਬਖਸ਼ਿਆ ਨਾ ਜਾਵੇ ਜਦੋਂ ਕਿ ਪਿਛਲੇ 2 ਸਾਲ ਵੀ ਕਈ ਗੱਡੀਆਂ ਅਸੀਂ ਫੜ ਕੇ ਦੇ ਚੁੱਕੇ ਹਾਂ ਉਹਨਾਂ ਦੀਆਂ ਐਫਆਈਆਰ ਔਰ ਉਹਨਾਂ ਦੇ ਪੀਡੀਐਫ ਮੇਰੇ ਕੋਲ ਮੌਜੂਦ ਹਨ ਮੈਂ ਜਦੋਂ ਚਾਹਾਂ ਉਹਨੂੰ ਪੇਸ਼ ਕਰ ਸਕਦਾ ਹਾਂ ਮਿਹਰਬਾਨੀ ਕਰਕੇ ਇਹਨਾਂ ਦਿਨ ਜਦੋਂ ਕਿ ਹਰ ਪੀੜਤ ਦਾ ਵਿੱਚ ਗਰੀਬ ਵਰਗ ਸਾਰੇ ਵਰਗਾਂ ਨੂੰ ਇੱਕ ਕੰਨ ਦੀ ਲੋੜ ਆ ਤੇ ਇਹ ਰਲ ਕੇ ਚੋਰੀ ਕਰ ਰਿਹਾ ਜੋ ਕਿ ਸਰਾ ਸਰ ਸਰਕਾਰ ਦਾ ਬੇਰਸਾਵੀ ਔਰ ਸਰਕਾਰ ਦੇ ਕੰਮ ਵਿੱਚ ਦਖਲਦਾਜੀ ਦੇ ਰਹੇ ਹੜਾਂ ਦੇ ਦਿਨਾਂ ਜੇ ਇਹਨਾਂ ਨੂੰ ਕਣਕ ਦੇ ਵਿੱਚ ਪਹਿਲੀ ਗੱਲ ਤੇ ਕਦੀ ਵੀ ਨਹੀਂ ਚਾਹੀਦੀ ਲੇਕਿਨ ਹੜਾਂ ਦੇ ਦਿਨਾਂ ਜੇ ਇਹਨਾਂ ਨੂੰ ਇਹ ਗੱਡੀ ਉੱਥੇ ਲੈ ਜਾਂਦੇ ਨਾ ਜਿੱਥੇ ਹੜ ਪੀੜਤ ਨੇ ਸਾਨੂੰ ਕੋਈ ਰੋਸ ਨਹੀਂ ਸਿਖਾ ਅ ਭਾ ਕੀ ਕੱਲ ਰਾਤ ਨੂੰ ਅਸੀਂ ਦੇ ਕਰੀਬ ਕਣਕ ਫੜੀ ਗਈ ਸਰਕਾਰੀ ਕਿਸੇ ਗੋਦਾਮ ਚੋਂ ਕਿਸੇ ਸਾਰਾ ਮਾਮਲਾ ਜੀ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਅ ਜਿਹੜੀ ਡਿਪੂ ਦੇ ਕਣਕ ਆ ਮੈਨੂੰ ਵੀ ਹਰਜਿੰਦਰ ਸਿੰਘ son of ਸੰਗਾਰਾ ਸਿੰਘ ਵਾਸੀ ਫਤਗੜ ਤੂੜਿਆ ਨੇ ਆਪਣੀ ਗੱਡੀ ਲੋਡ ਕਰਕੇ ਆਪਣੇ ਘਰ ਲਾਈ ਹੋਈ ਹੈ ਅ ਜਿਸ ਤੇ ਉਹ ਕਾਨੂੰਨ ਨੂੰ ਬਰਾਮਦ ਕਰਕੇ ਇੰਸਪੈਕਟਰ ਵਿਜੀਤ ਕੁਮਾਰ ਡੀਐਫਸੀ ਡੇਰਾ ਬਬਰਾਨਗ ਦੀ ਸਟੇਟਮੈਂਟ ਤੇ ਅਫੇਅਰ ਲੋਜ ਕੀਤੀ ਗਿਆ ਫੇਰ ਨੰਬਰ 113 ਡੇਟਡ 28/8 25 ਅੰਡਰ ਸੈਕਸ਼ਨ 7 ਈਸੀ ਐਕਟ ਬੰਦ ਕੀਤੀ ਗਿਆ ਜਿਸ ਦੀ ਤਫਤੀਸ਼ ਚੱਲ ਰਹੀ ਹੈ ਜੋ ਵੀ ਤਫਤੀਸ਼ ਦੇ ਅਗਲੇ ਤੱਥ ਸਾਹਮਣੇ ਆਉਣਗੇ ਤੇ ਉਹਦੇ ਅਨਸਾਰ ਅਗਲੀ ਤਫਤੀਸ਼ ਕਿੱਥੋਂ ਕੰਪ ਲੈ ਕੇ ਆਏ ਹੋ ਇਹ ਗਦਾਮ ਜਿਹੜਾ ਹੈਗਾ ਡੇਰਾ ਬਾਬਰਾਂ ਰਾਂਜਾ ਪਿੰਡ ਦਾ ਨਿੱਕੂਸ ਰਾਂਗਲਾ ਤੋਂ ਹਾਂਜੀ ਨਿੱਕੂਸ ਰਾਂਗਲਾ ਤੋਂ ਲੈ ਕੇ ਆਏ ਸੀ ਕਿੰਨਾ ਘਾਹ ਵੇਚ ਨਹੀਂ ਇਹ ਹੁਣ ਚੱਲ ਰਹੀ ਹੈ ਤਫਤੀਸ਼ ਇਹਨਾਂ ਆਪਣੇ ਘਰ ਖੜੀ ਕੀਤੀ ਸੀ ਗੱਡੀ ਲਾ ਕੇ ਤੇ ਇਹ ਹੁਣ ਤਫਤੀਸ਼ ਦਰਾਂ ਨੂੰ ਜਿਹੜਾ ਤੱਤ ਸਾਹਮਣੇ ਪਤਾ ਲੱਗ ਗਿਆ ਤੇ ਇਹ ਚ ਹੋਰ ਵੀ ਕੋਈ ਕਥ ਇਹਨਾਂ ਦੇ ਨਾਲ ਵੀ ਹੈ ਕਿ ਇਕੱਲੇ ਨਹੀਂ ਉਹ ਚੱਲ ਰਹੀ ਤਫਤੀਸ਼ ਕਿ ਘੋੜਰ ਦੇ ਨਾਲ ਉਹਦੇ ਅੰਗੇਸਟਰੀ ਮਤਲਬ ਫੀਰ ਲੋਧੀ ਇਹ ਦੋਹਾਂ ਦੇ ਬਾਈ ਨੇਮ ਹੋਈ ਇਹ ਘੋੜਰ ਕਰਾਈ ਇਹ ਸਿਸਰੇ ਵਾਲ ਦਾ ਵਾ ਇਹ ਇਨਾਂ ਦਾ ਸੁਸਰੇ ਵਾਲ ਦਾ ਗੁਰਮੀਤ ਸਿੰਘ ਸਾਨੂੰ ਹਰਾਮ ਸੀ ਕਨੀਪੂ ਹੌਲਡਰ ਤੇ ਤੇ ਗੱਡੀ ਵਾਲੇ ਤੇ ਹਰਜਿੰਦਰ ਸਿੰਘ ਤੇ ਹਾਂਜੀ ਹਾਂਜੀ ਬਾਕੀ ਤੂੰ ਤੀਸ ਚੱਲ ਰਹੀ ਹੈ ਜੋ ਵੀ ਇੱਥੇ ਗ੍ਰਿਫਤਾਰੀ ਕਿਹਦੀ ਹੋਈ ਗ੍ਰਿਫਤਾਰੀ ਆ ਆਪਣੇ ਆਪਣੇ ਹਰਜਿੰਦਰ ਸਿੰਘ ਦੀ ਇਹਨੂੰ ਸਾਹਿਬ ਜੀ ਇਹਦੀ ਹਰਜਿੰਦਰ ਸਿੰਘ ਦੀ ਗ੍ਰਿਫਤਾਰੀ ਹੋ ਗਈ ਹੋ ਗਈ